ਸੰਤਾਲੀ ਦੀ ਵੰਡ ਨੇ ਭਾਵੇਂ ਇੱਕ ਦੇਸ਼ ਦੇ ਦੋ ਟੁਕੜੇ ਕਰ ਦਿੱਤੇ ਨੇ, ਭਾਵੇਂ ਹਿੰਦੁਸਤਾਨ ਤੇ ਪਾਕਿਸਤਾਨ ਬਣ ਗਏ, ਪਰ ਉਸ ਵੇਲੇ ਜੋ ਹਿੰਦੁਸਤਾਨ ਛੱਡ ਕੇ ਪਾਕਿਸਤਾਨ ਚਲੇ ਗਏ ਜਾਂ ਫਿਰ ਪਾਕਿਸਤਾਨ ਛੱਡ ਕੇ ਭਾਰਤ ਆ ਗਏ, ਇਹ ਵੰਡ ਉਹਨਾਂ ਦੇ ਦਿਲਾਂ ਦੇ ਅੰਦਰ ਵਸਦੀਆਂ ਮੋਹ ਦੀਆਂ ਤਾਰਾਂ ਨੂੰ ਨਹੀਂ ਤੋੜ ਪਾਈ ਹੈ। ਅਹਿਮਦ ਖੁਰਸ਼ੀਦ ਜੋ ਕਿ ਵੰਡ ਸਮੇਂ ਪੰਦਰਾਂ ਸਾਲ ਦਾ ਸੀ ਤੇ ਉਸ ਵੇਲੇ ਜ਼ਿਲ੍ਹਾ ਗੁਰਦਾਸਪੁਰ ਦੇ ਆਪਣੇ ਪਿੰਡ ਮਚਰਾਵਾਂ ਨੂੰ ਛੱਡ ਕੇ ਆਪਣੇ ਪਰਿਵਾਰ ਦੇ ਨਾਲ ਪਾਕਿਸਤਾਨ ਚਲਾ ਗਿਆ ਤੇ ਉੱਥੇ ਜਾ ਕੇ ਵਸ ਗਿਆ, ਲੇਕਿਨ ਆਪਣੇ ਪਿੰਡ, ਆਪਣੇ ਯਾਰਾਂ ਦੀਆਂ ਯਾਦਾਂ ਨੂੰ ਨਾ ਭੁੱਲ ਸਕਿਆ। ਮਨ ਦੇ ਅੰਦਰ ਤਾਂਘ ਰਹੀ ਆਪਣੇ ਪਿੰਡ ਨੂੰ ਦੇਖਣ ਦੀ, ਆਪਣੇ ਯਾਰਾਂ ਨੂੰ ਮਿਲਣ ਦੀ, ਲੇਕਿਨ ਉਹ ਤਾਂਘ, ਉਹ ਖੁਆਇਸ਼ ਪੂਰੀ ਹੋਈ ਪਰ ਪੂਰੇ ਸਤੱਤਰ ਸਾਲ ਬਾਅਦ, ਜਦੋਂ ਅਹਿਮਦ ਖੁਰਸ਼ੀਦ ਬਾਨਵੇਂ ਸਾਲ ਦਾ ਹੋ ਗਿਆ। ਅਹਿਮਦ ਖੁਰਸ਼ੀਦ, ਜਿਸ ਦਾ ਕਿ ਜਨਮ ਉੱਨੀ ਸੌ ਬੱਤੀ ਦੇ ਵਿੱਚ ਭਾਰਤ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਮਚਰਾਵਾਂ ਵਿਖੇ ਹੋਇਆ ਸੀ, ਪੂਰੇ ਸਤੱਤਰ ਸਾਲ ਬਾਅਦ ਆਪਣੇ ਪਿੰਡ ਪਹੁੰਚਿਆ। ਪਿੰਡ ਵਾਸੀਆਂ ਤੇ ਪਿੰਡ ਦੀ ਪੰਚਾਇਤ ਨੇ ਅਹਿਮਦ ਖੁਰਸ਼ੀਦ ਦਾ ਭਰਵਾਂ ਸਵਾਗਤ ਕੀਤਾ। ਇਸ ਸਭ ਨੂੰ ਦੇਖ ਕੇ ਖੁਰਸ਼ੀਦ ਵੀ ਬਹੁਤ ਖੁਸ਼ ਨਜ਼ਰ ਆਇਆ ਤੇ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਇੱਕ ਵਾਰ ਫਿਰ ਤੋਂ ਯਾਦ ਕੀਤਾ। ਪਿੰਡ ਦੇ ਪਾਣੀ ਨੂੰ ਕੀ ਕਿਹਾ ਕਿ ਇਹ ਪਿੰਡ ਦਾ ਪਾਣੀ ਨਹੀਂ, ਇਸ ਨੂੰ ਦੁੱਧ ਵਰਗਾ ਲੱਗਦਾ ਹੈ। ਉਹਨਾਂ ਕਿਹਾ ਕਿ ਪਿੰਡ ਦੀ ਧਰਤੀ ਉਸ ਨੂੰ ਮੱਕੇ ਵਰਗੀ ਲੱਗਦੀ ਹੈ।
ਹਾਂ, ਤੇ ਮੈਂ ਪਿੰਡ 'ਚ ਪਹੁੰਚ ਗਿਆ।
ਹਾਂ, ਕਿੰਨੀ ਕੁ ਖੁਸ਼ੀ ਹੋਈ?
ਹਾਂ, ਤੇ ਬਹੁਤ ਖੁਸ਼ੀ ਹੋਈ ਆ, ਸਾਰਾ ਪਿੰਡ ਹੀ ਖੁਸ਼ ਵਾ ਤੇ ਮੇਰਾ ਵੀ ਖੁਸ਼, ਮੈਂ ਵੀ ਖੁਸ਼ ਹਾਂ।
ਹਾਂ। ਹੂੰ। ਹੂੰ।
ਹਾਂ, ਮੈਂ ਧਰਤੀ ਵੇਖ ਲਈ, ਹਾਂ, ਚੌਕ ਵੇਖਣਾ ਸੀ ਇਹ ਵੀ ਵੇਖ ਲਿਆ, ਆ ਖਾਨਕਾਹ ਵੇਖਣੀ ਸੀ ਉਹ ਵੀ ਵੇਖ ਲਈ।
ਹੂੰ। ਹੂੰ।
ਹਾਂ, ਅੱਗੋਂ ਮੈਂ ਹੁਣ ਇੱਧਰ ਨੂੰ ਜਾਣਾ।
ਘਰ ਆਪਣੇ ਆਪਣੇ ਘਰ ਜਾਣਾ?
ਹਾਂ ਹਾਂ
ਓਕੇ ਓਕੇ, ਲੈ ਕੇ ਚੱਲਦੇ ਆ।
ਹੂੰ ਹੂੰ।
ਹਾਂ,
ਯਾਦਾਂ ਕੁਛ ਪੁਰਾਣੀਆਂ ਯਾਦ ਹੋਣ ਇਸ ਪਿੰਡ ਦੀਆਂ?
ਬੜੀਆਂ। ਹਾਂ,
ਕਹਿੰਦੇ ਕੌਡੀ ਖੇਡਦੇ ਰਹੇ ਹੋ?
ਕਬੱਡੀ, ਘੋਲ, ਵਟਾ, ਦੌੜ, ਬਾਰਾਂ ਮੀਲ ਮੈਂ ਜਾਏ ਭੱਜਦਾ ਸੀ ਇੱਥੋਂ
ਹੂੰ। ਹੂੰ।
ਬਟਾਲਿਓਂ ਹੋ ਕੇ ਬਾਰਾਂ ਮੀਲਾਂ ਦੇ ਵਿੱਚ ਫਿਰ ਮੈਂ ਸਾਹ ਲੈਂਦਾ ਸੀ।
ਹੂੰ ਹੂੰ
ਫਿਰ ਮੈਂ ਆਣ ਕੇ ਨਾਸ਼ਤਾ ਕਰਦਾ ਸੀ।
ਹੂੰ। ਆਪਣਾ ਪਿੱਛੇ ਕਿਹੜਾ ਪਿੰਡ ਆ ਜੀ ਪਾਕਿਸਤਾਨ 'ਚ?
ਪਾਕਿਸਤਾਨ 'ਚ ਭਲੇਰ, ਸਾਂਗੇ ਦੇ ਲਾਗੇ, ਲਲਕਾਣਾ ਸਾਡਾ ਜ਼ਿਲ੍ਹਾ, ਅੱਗੇ ਸ਼ੇਖੂਪੁਰ ਸੀ।
ਹਾਂ। ਤਹਿਸੀਲ ਜਿਹੜਾ ਕਿਹੜਾ? ਅੱਛਾ ਜੀ। ਜੀ ਜੀ ਜੀ। ਤੇ ਇੱਥੇ ਇੱਥੇ ਆਏ ਹੋ, ਪਰਿਵਾਰ 'ਚ ਕੌਣ ਕੌਣ ਆ ਪਿੱਛੇ?
ਇੱਥੇ ਤੇ ਮਜ਼ਾਰ
ਨਹੀਂ, ਉੱਥੇ ਪਿੱਛੇ ਤੁਹਾਡੇ ਪਰਿਵਾਰ ਚ ਕੌਣ ਕੌਣ ਆ?
ਪਿੱਛੇ ਸਾਡੇ ਬੰਦੇ ਉੱਥੇ ਖਿੱਲਰ ਗਏ ਆ।
ਹਾਂਜੀ।
ਇਸ ਵਾਸਤੇ ਕੁਛ ਬੈਠੇ ਗੁੱਜਰ ਸਿੰਘ ਆਏ, ਉਹ ਜਣਾ ਆਇਆ ਸੀ ਸੜਕ ਤੇ।
ਜੀ। ਹੂੰ।
ਓਕੇ।
ਹਾਂ, ਕੁਛ ਛੱਬੀਆਂ ਛੱਬੀਆਂ
ਹੂੰ।
ਉਹ ਟੋਟੀਆਂ ਦੇ ਲਾਗੇ ਆ।
ਆਪਣੇ ਜੱਦੀ ਪਿੰਡ 'ਚ ਪੈਰ ਪਾਏ ਆ ਤੁਹਾਨੂੰ, ਤੁਸੀਂ ਕਿੱਦਾਂ ਦੀ ਲੱਗੀ ਜ਼ਮੀਨ, ਕਿੱਦਾਂ ਦੀ ਲੱਗੀ ਆਬੋ ਹਵਾ, ਲੋਕ ਕਿੱਦਾਂ ਦੇ ਲੱਗੇ?
ਇਹ ਜ਼ਮੀਨ ਜਿਹੜੀ ਆ ਇਹਦੇ ਨਾਲ ਰਲਦੀ ਕੋਈ ਸ਼ੈ ਨਹੀਂ।
ਹੂੰ।
ਇਹ ਜ਼ਮੀਨ ਸਭ ਤੋਂ ਹਰ ਜ਼ਿਲ੍ਹੇ ਦੇ ਵਿੱਚੋਂ ਇਹ ਅੱਵਲ ਦਰਜਾ ਹੈ, ਪਹਿਲੇ ਨੰਬਰ ਤੇ।
ਹੂੰ। ਹੂੰ।
ਪਾਣੀ ਇਹਦਾ ਸਹੀ,
ਹੂੰ।
ਜਦੋਂ ਮਾਂ ਬਿਮਾਰ ਹੋਵੇ ਤੇ ਬੱਚਾ ਵੀ ਬਿਮਾਰ ਹੁੰਦਾ।
ਹਾਂ।
ਹੈਂ, ਇਹ ਬਹੁਤ ਸਹੀ ਹੈ।
ਹੂੰ ਹੂੰ
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਤੇ ਮੈਂ ਸਾਬਕਾ ਸਰਪੰਚ ਸਰਦਾਰ ਚਰਨਜੀਤ ਸਿੰਘ ਦਾ ਬੇਟਾ ਹਾਂ ਤੇ ਮੈਂ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਕੈਨੇਡਾ ਵਿੱਚ ਰਹਿ ਰਿਹਾ ਹਾਂ ਤੇ ਇਸ ਪਿੰਡ ਦਾ ਮੈਂ ਜੰਮਪਲ ਆ।
ਹੂੰ ਤੇ
ਆ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਭਾਈ ਸਾਹਿਬ, ਸਾਡੇ ਕੋਲ ਪਹਿਲਾਂ ਐਕਸਪੋਰਟ ਦਾ ਕੰਮ ਹੁੰਦਾ ਸੀ, ਪਾਕਿਸਤਾਨ ਨੂੰ ਸਬਜ਼ੀਆਂ, ਫਲ ਫਰੂਟ ਅਸੀਂ ਐਕਸਪੋਰਟ ਕਰਦੇ ਰਹੇ ਹਾਂ। ਤੇ ਮਤਲਬ ਉਹ ਜਦੋਂ ਮਾਲ ਉਧਰ ਆਉਣਾ ਜਾਣਾ ਤੇ ਵਪਾਰੀਆਂ ਨਾਲ ਰਿਲੇਸ਼ਨ ਬਣਦੇ, ਤੇ ਉਹ ਮੇਰੇ ਭਾਈ ਸਾਹਿਬ ਜਿਹੜੇ ਦੂਸਰੇ ਜਿਹੜੇ ਨੰਬਰਦਾਰ ਆ ਇਸ ਵੇਲੇ ਮੌਜੂਦਾ ਪਿੰਡ ਦੇ, ਉਹ ਗਏ ਪਾਕਿਸਤਾਨ ਤੇ ਉਹਨਾਂ ਨੂੰ ਇਹਨਾਂ ਦੇ ਸੱਜਣ ਮਿਲੇ।
ਹੂੰ ਹੂੰ ਹੂੰ
ਜਦੋਂ ਪੁੱਛਿਆ ਤੁਹਾਡਾ ਜ਼ਿਲ੍ਹਾ ਕਿਹੜਾ, ਉਹਨਾਂ ਕਿਹਾ ਜੀ ਗੁਰਦਾਸਪੁਰ। ਗੁਰਦਾਸਪੁਰ 'ਚ ਕਿਹੜਾ? ਉਹਨਾਂ ਕਿਹਾ ਤਹਿਸੀਲ ਬਟਾਲਾ ਤੇ ਪਿੰਡ ਮਚਰਾਵਾਂ। ਜਦੋਂ ਇਹਨਾਂ ਨੇ ਇਹਨਾਂ ਦੇ ਕੰਨ 'ਚ ਆਵਾਜ਼ ਪਈ ਵੀ ਪਿੰਡ ਮਚਰਾਵਾਂ ਦੀ, ਇਹਨਾਂ ਨੇ ਤੇ ਉਹਨਾਂ ਨੂੰ ਮਤਲਬ ਜੱਫੀਆਂ ਪਾਈਆਂ ਤੇ ਮਿਲੇ ਤੇ ਮਤਲਬ ਜਾਣੀ ਕਿ ਜਿਵੇਂ ਪੁੱਤ ਭਤੀਜੇ ਮਿਲੇ ਹੁੰਦੇ ਆ।
ਹੂੰ ਹੂੰ
ਤੇ ਫਿਰ ਇਹਨਾਂ ਨਾਲ ਗੱਲਬਾਤ ਹੋਣ ਲੱਗ ਪਈ। ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਕਿਸੇ ਤਰੀਕੇ ਨਾਲ ਨਾ ਮਤਲਬ ਜੇ ਤੁਸੀਂ ਮੈਨੂੰ ਮਚਰਾਵਾਂ ਵਿਖਾ ਦਿਓ ਤਾਂ ਸਮਝ ਲਓ ਮੇਰਾ ਹੱਜ ਹੋ ਜਾਊਗਾ, ਕਿਉਂਕਿ ਮੱਕਾ ਮਦੀਨਾ ਜਿਵੇਂ ਮੁਸਲਮਾਨ ਭਾਈਚਾਰੇ ਵਾਸਤੇ ਬੜਾ ਅਹਿਮੀਅਤ ਰੱਖਦਾ ਆ, ਤੇ ਆਂਦੇ ਵੀ ਸਾਡੇ ਵਾਸਤੇ ਮਚਰਾਵਾਂ ਹੱਜ ਆ ਦੇ ਬਰਾਬਰ ਆ।
ਹੂੰ ਅੱਛਾ ਜੀ ਜੀ ਹੂੰ
ਤੇ ਅਸੀਂ ਕੋਸ਼ਿਸ਼ ਨਿਰੰਤਰ ਜਾਰੀ ਰੱਖੀ। ਲਾਸਟ ਈਅਰ ਵੀ ਇਹਨਾਂ ਦਾ ਵੀਜ਼ਾ ਅਪਲਾਈ ਕੀਤਾ ਸੀ, ਪਰ ਕਿਸੇ ਕਾਰਨ ਨਾ ਵੀਜ਼ਾ ਲੱਗ ਸਕਿਆ, ਤੇ ਇਸ ਵਾਰੀ ਫਿਰ ਦੁਬਾਰਾ ਰੀਟਰਾਈ ਕੀਤੀ ਤੇ ਬਾਕੀ ਇਹਨਾਂ ਦਾ ਦਾਣਾ ਪਾਣੀ ਕਰਮਾਂ 'ਚ ਸੀਗਾ, ਤੁਹਾਡਾ ਸਾਰੇ ਸੱਜਣਾ ਦਾ ਮੇਲ ਮਿਲਾਪ ਹੋਣਾ ਸੀ ਤੇ ਇਹਨਾਂ ਨੂੰ ਐਰਕੀ ਸਰਕਾਰ ਨੇ ਵੀਜ਼ਾ ਦਿੱਤਾ।
ਹੂੰ ਜਦੋਂ
ਮੇਰਾ ਨਾਮ ਸਤਨਾਮ ਸਿੰਘ, ਰਿਟਾਇਰ ਜੇਈ ਬਿਜਲੀ ਬੋਰਡ ਤੋਂ।
ਕੀ ਕਹਿਣਾ ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਸਭ ਕੁਝ ਮੈਂ ਵੇਖ ਕੇ ਬਹੁਤ ਬਾਪੂ ਜੀ ਖੁਸ਼ ਹੋਇਆ, ਕਿਉਂਕਿ ਅਸੀਂ ਪਹਿਲਾਂ ਇਹਨਾਂ ਨੂੰ ਮਿਲੇ ਹਾਂ। ਇਹ ਕਰਕੇ ਇਹਨਾਂ ਦੀ ਤ- ਤਸ- ਤਮੰਨਾ ਸੀ ਕਿ ਮੈਂ ਆਪਣੇ ਪਿੰਡ 'ਚ ਜਾਵਾਂ ਤੇ ਅਸੀਂ ਖਾਸ ਰੱਖੀ ਵੀ ਬਾਪੂ ਜੀ ਤੁਹਾਨੂੰ ਜ਼ਰੂਰ ਖੜਾਂਗੇ, ਤੇ ਉਹ ਮਹਾਰਾਜ ਨੇ ਕਿਰਪਾ ਕੀਤੀ ਏ, ਇਹ ਸਾਡੇ ਪਿੰਡ ਆਏ ਨੇ, ਆਪਣੇ ਆਪਣੇ ਪਿੰਡ ਆਏ ਨੇ ਤੇ ਆਪਣੇ ਪਿੰਡ ਆਣ ਕੇ ਬਹੁਤ ਖੁਸ਼ ਹੋਏ ਨੇ।
ਅੱਛਾ ਜੀ। ਹੂੰ ਜੀ।
ਤੇ ਅਸੀਂ ਵੀ ਅਸੀਂ ਨਨਕਾਣਾ ਸਾਹਿਬ ਮਿਲੇ ਇਹਨਾਂ ਨੂੰ ਤੇ ਉੱਥੇ ਸਾਨੂੰ ਮਿਲ ਕੇ ਨਾ ਬਹੁਤ ਇੱਜ਼ਤ ਮਾਣ ਦਿੱਤਾ ਇਹਨਾਂ, ਵਿਦ ਪਰਿਵਾਰ, ਇਕੱਲੇ ਨਹੀਂ, ਵਿਦ ਪਰਿਵਾਰ ਨੇ ਦਿੱਤਾ ਇੱਜ਼ਤ ਮਾਣ, ਤੇ ਅਸੀਂ ਵੀ ਪਰਿਵਾਰਾਂ ਸਮੇਤ ਹੀ ਇਹਨਾਂ ਦਾ ਇੱਜ਼ਤ ਮਾਣ ਕਰਨ ਡਏ ਹਾਂ।
ਤੁਸੀਂ ਪਹਿਲੀ ਵਾਰ ਕਿੱਥੇ ਮਿਲੇ ਸੀ? ਠੀਕ ਹੈ। ਜੀ। ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ?
ਸਰਕਾਰਾਂ ਨੂੰ ਕਹਿੰਦੇ ਆ ਵੀ ਜਿਹੜੇ ਵਡੇਰੀ ਉਮਰ ਦੇ ਸੱਠ ਸਾਲ ਤੋਂ ਉਤਾਂਹ ਨੇ, ਉਹਨਾਂ ਨੂੰ ਕਿਹੜੇ ਸੀ I D ਲੈ ਲੈਣੀ ਹੈ, ਉਹਨਾਂ ਤੇ ਆਮ ਜਾਣ ਦੇਣਾ, ਖੁੱਲ੍ਹੇ ਆਮ ਜਾਣ ਦੇਣਾ ਚਾਹੀਦਾ।
ਹੂੰ ਹੂੰ
ਇਹ ਕਰਕੇ ਮੈਂ ਤਹਿ ਸਰਕਾਰਾਂ ਦਾ ਤਹਿ ਦਿਲੋਂ ਤੋਂ ਕਹਿੰਦਾ ਵਾਂ ਵੀ ਇਹਨਾਂ ਨੂੰ ਆ- ਆਉਣ ਜਾਣ ਵਾਸਤੇ ਪਾਸਪੋਰਟ ਵਗੈਰਾ ਛੇਤੀ ਦਿੱਤੇ ਜਾਣ, ਜਾਂ ਕੋਈ ਆਪਣੀ ਆ ਆ ਕੇ ਜਾ ਕੇ ਆਪਣੀ ਜਨਮ ਭੂਮੀ ਵੇਖ ਸਕਣ।
ਹੂੰ।